ਹਾਂ ਜੀ, ਆਪਣੇ channel Malpur vlog zero seven ਦੇ ਵਿੱਚ ਜੀ ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਆਪਣੇ ਜਿਹੜੇ ਬਲੌਗਸ ਆ ਲਗਭਗ ਸਾਲ ਹੋ ਗਿਆ ਬੰਦ ਹੋ ਗਏ ਸੀਗੇ, ਤੇ ਹੁਣ ਦੁਬਾਰਾ ਆਪਾਂ ਜਿੱਦਾਂ ਆਪਣੇ ਵੀਰ ਭਰਾਵਾਂ ਨੇ ਕਿਹਾ ਵੀ ਤੁਸੀਂ ਬਲੌਗ ਪਾਇਆ ਕਰੋ ਭਾਜੀ, ਬਲੌਗ ਤੁਸੀਂ ਪਾਉਣੋਂ ਹਟ ਗਏ ਆ, ਇਸ ਕਰਕੇ ਹੁਣ ਦੁਬਾਰਾ ਆਪਾਂ ਬਲੌਗ ਪਾਉਣੇ ਸ਼ੁਰੂ ਕੀਤੇ ਆ। ਕੁਝ ਕਾਰਨ ਸੀਗੇ ਜਿਹਦੇ ਕਰਕੇ ਆਪਣੇ ਬਲੌਗ ਜਿਹੜੇ ਬੰਦ ਹੋ ਗਏ ਸੀ। ਹੁਣ ਉਮੀਦ ਆ ਵੀ ਆਪਾਂ ਹਫਤੇ ਦੇ ਵਿੱਚ ਦੋ ਜਾਂ ਤਿੰਨ ਵੀਡੀਓ ਜ਼ਰੂਰ ਪਾਇਆ ਕਰਾਂਗੇ, ਜਿਹਦੇ ਨਾਲ ਤੁਹਾਨੂੰ ਵੀ ਨੌਲੇਜ ਵਾਲੀਆਂ ਵੀ ਹੋਣਗੀਆਂ, ਹੋਰ ਵੀ ਵਧੀਆ ਦੇਖਣ ਨੂੰ ਤੁਹਾਡੇ ਜਿਹੜੀਆਂ ਦੇਖਣ ਨੂੰ ਵਧੀਆ ਹੋਣਗੀਆਂ। ਤੇ ਕੁਝ ਕਾਰਨ ਇੱਦਾਂ ਬਣੇ ਵੀ ਆਪਾਂ ਡਿਊਟੀ ਨਵੀਂ ਜਿਹੜੀ ਤੁਹਾਨੂੰ ਪਤਾ ਵੀ ਗੁਰਦੁਆਰੇ ਸ਼ਹੀਦਾਂ ਦੇ ਡਿਊਟੀ ਕਰਦੇ ਹੀ ਕਰਦੇ ਸੀਗੇ ਨਾਲ, ਤੇ ਹੁਣ ਆਪਾਂ ਗ੍ਰੰਥੀ ਸਿੰਘ ਦੀ ਡਿਊਟੀ ਸ਼ੁਰੂ ਕੀਤੀ ਆ ਪਿੰਡ ਖੜੌਦੀ। ਤੁਹਾਨੂੰ ਮੈਂ ਦਿਖਾਉਣਾ ਆ, ਦੂਸਰਾ ਕੈਮਰਾ ਘੁਮਾ ਕੇ। ਜਿਹੜਾ ਆਉਂਦਾ ਫਗਵਾੜੇ ਤੋਂ ਸਿੱਧਾ ਇੱਧਰ ਮਾਲਪੁਰ ਨੂੰ ਜਾਂਦਾ ਆ, ਮਾਲਪੁਰ ਨੂੰ ਜਾਂਦਾ ਆ, ਮਾਲਪੁਰ ਨੂੰ ਜਾਂਦੇ ਆਹ ਰੋਡ ਤੇ ਸਥਿਤ ਆ ਪਿੰਡ ਜੀ ਖੜੌਦੀ। ਇੱਥੇ ਗੁਰਦੁਆਰਾ ਸ਼ਹੀਦਾਂ ਆ ਜਿੱਥੇ ਆਪਾਂ ਗ੍ਰੰਥੀ ਸਿੰਘ ਦੀ ਡਿਊਟੀ ਸ਼ੁਰੂ ਕੀਤੀ ਆ। ਉਹ ਵੀ ਤੁਹਾਨੂੰ ਜ਼ਰੂਰ ਜਾ ਕੇ ਗੁਰਦੁਆਰੇ ਦੇ ਦਰਸ਼ਨ ਕਰਾਵਾਂਗੇ, ਤੇ ਤੁਸੀਂ ਆਪਣੇ ਚੈਨਲ ਦੇ ਨਾਲ ਜੁੜਿਆ ਜੁੜੇ ਰਹੋ ਤੇ ਤੁਹਾਨੂੰ ਵੀ ਪਤਾ ਲੱਗੂਗਾ ਗ੍ਰੰਥੀ ਸਿੰਘ ਦਾ ਜੀਵਨ ਕਿੱਦਾਂ ਦਾ ਆ, ਉਹਨਾਂ ਦੇ ਗਾਂਹ ਬੱਚਿਆਂ ਦਾ ਫਿਊਚਰ ਕੀ ਆ, ਤੇ ਹੋਰ ਵੀ ਬਹੁਤ ਗੱਲਾਂ ਜਿਹੜੀਆਂ ਨੌਲੇਜ ਵਾਲੀਆਂ ਤੁਹਾਨੂੰ ਜ਼ਰੂਰ ਦੱਸਦੇ ਰਵਾਂਗੇ। ਤੇ ਇਸ ਕਰਕੇ ਆਪਣੇ ਚੈਨਲ ਦੇ ਨਾਲ ਜੁੜੇ ਰਹੋ ਤੇ ਆਪਾਂ ਤੁਹਾਨੂੰ ਦਿਖਾਉਣੇ ਗੁਰੂ ਘਰ ਦੇ ਵੀ ਦਰਸ਼ਨ ਕਰਾਉਣੇ ਆ। ਲਗਭਗ ਆ ਵੀ ਰੋਡ ਬਹੁਤ ਵਧੀਆ ਬਣ ਗਿਆ ਆ, ਪਿਛਲੇ ਡੇਢ ਸਾਲ ਤੋਂ ਵਧੀਆ ਰੋਡ ਬਣਿਆ ਇਹ। ਪਹਿਲਾਂ ਬਹੁਤ ਜ਼ਿਆਦਾ ਖਰਾਬ ਸੀ ਤੇ ਆਪਣੇ ਵੀਰ ਭਰਾ ਫੋਨ ਕਰਕੇ ਪੁੱਛਦੇ ਹੁੰਦੇ ਵੀ ਰੋਡ ਬਣਿਆ ਜਾਂ ਨਹੀਂ ਬਣਿਆ। ਤੁਹਾਨੂੰ ਦੱਸ ਦਈਏ ਵੀ ਇਹ ਰੋਡ ਹੁਣ ਬਿਲਕੁਲ ਵਧੀਆ ਬਣ ਚੁੱਕਿਆ ਤੇ ਤੁਸੀਂ ਜਿੱਦਾਂ ਮਰਜ਼ੀ ਇੱਥੇ ਆ ਜਾ ਸਕਦੇ ਆ। ਤੇ ਚਲੋ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਹੁਣ ਕਰਾਉਣੇ ਆ ਜੀ, ਚਲੋ ਚੱਲਦੇ ਆ। ਲਓ ਜੀ, ਕਰੋ ਗੁਰੂ ਘਰ ਦੇ ਦਰਸ਼ਨ, ਜਿੱਥੇ ਗੁਰੂ ਮਹਾਰਾਜ ਨੇ ਦਾਣਾ ਪਾਣੀ ਸਾਡਾ ਲਿਖ ਕੇ ਸਾਨੂੰ ਭੇਜਿਆ ਆ। ਤੇ ਬਾਕੀ ਆਹ ਰੋਡ ਆਉਂਦਾ ਆ ਇੱਧਰੋਂ, ਆਹ ਥੋੜ੍ਹਾ ਖਰਾਬ ਆ, ਇੱਧਰ ਥੋੜ੍ਹੀ ਗੰਦਗੀ ਜ਼ਿਆਦਾ ਆ। ਤੇ ਉੱਦਾਂ ਆਪਾਂ ਕਮੇਟੀ ਨਾਲ ਅਤੇ ਆਪਾਂ ਪੰਚਾਇਤ ਨਾਲ ਗੱਲ ਕੀਤੀ ਉਹ ਆ, ਦੇਖਦੇ ਹਾਂ ਕਦੋਂ ਤੱਕ ਉਹ ਸਾਰੀ ਇੱਧਰਲੀ ਸਫਾਈ ਜਿਹੜੀ ਆ ਢੇਰ ਢੂਰ ਆ ਜਾਂ ਕੰਧਾਂ ਕਰਕੇ ਸਫਾਈ ਕਰਾਉਂਦੇ ਆ। ਤੇ ਬਾਕੀ ਤੁਹਾਨੂੰ ਅੰਦਰੋਂ ਗੁਰੂ ਘਰ ਦੇ ਦਰਸ਼ਨ ਕਰਾ ਦਿੰਦੇ ਆ ਜੀ। ਆਹ ਲੰਗਰ ਹਾਲ ਗੁਰੂ ਘਰ ਦਾ ਹੁਣੇ ਬਣਿਆ ਆ, ਥੋੜ੍ਹਾ ਟਾਈਮ ਹੀ ਹੋਇਆ ਹਜੇ। ਜਦੋਂ ਅਸੀਂ ਆਏ ਸੀ ਉਦੋਂ ਮਤਲਬ ਕਿ ਇਮਾਰਤ ਖੜ੍ਹੀ ਹੋਈ ਸੀ ਤਾਂ ਪੱਥਰ ਪੁੱਥਰ ਸਾਡੇ ਹੁੰਦਿਆਂ ਹੀ ਲੱਗਿਆ ਆ। ਤੇ ਬਹੁਤ ਵਧੀਆ ਲੰਗਰ ਹਾਲ ਬਣ ਚੁੱਕਿਆ ਹੈ ਗੁਰੂ ਘਰ ਦਾ। ਤੇ ਲਓ ਜੀ, ਤੇ ਆ ਜਿਨ੍ਹਾਂ ਸੱਜਣਾ ਨੇ, ਆਪਣੇ ਦਾਨੀ ਸੱਜਣਾ ਨੇ ਹਿੱਸੇ ਪਾਏ ਨੇ ਲੰਗਰ ਹਾਲ ਦੀ ਇਮਾਰਤ ਦੇ ਵਿੱਚ, ਉਹਨਾਂ ਦਾ ਵੇਰਵਾ ਲਿਖ ਕੇ ਲਾਇਆ ਆ। ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਗੁਰੂ ਘਰ। ਤੇ ਬਾਕੀ ਅੰਦਰਲੇ ਦਰਸ਼ਨ ਤੁਹਾਨੂੰ ਫੇਰ ਆਪਾਂ ਕਿਤੇ ਅਗਲੀ ਵੀਡੀਓ ਦੇ ਵਿੱਚ ਕਰਾਵਾਂਗੇ। ਸੋ ਇੱਥੇ ਆਪਣੀ ਵੀਡੀਓ ਆਪਣੀ ਖਤਮ ਆ, ਬਲੌਗ ਆਪਣਾ, ਤੇ ਗਾਂਹ ਤੁਹਾਨੂੰ ਜ਼ਰੂਰ ਆਪਾਂ ਵੀਡੀਓ ਪਾਉਂਦੇ ਰਵਾਂਗੇ। ਆਪਣੇ ਚੈਨਲ ਦੇ ਨਾਲ ਜੁੜੇ ਰਹੋ ਜੀ। ਧੰਨਵਾਦ।